ਸ਼ਾਨ ਰਹੀ ਨਾ ਬਣ ਕੇ ਵਿਚਾਰਾ ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਰਚਨਾ। ਸੋ ਇਸ ਰਚਨਾ ਦੇ ਵਿੱਚ ਆਪਾਂ ਗੱਲ ਕਰਾਂਗੇ ਸਾਡੇ ਭੁੱਲੇ ਵਿਸਰੇ ਸੱਭਿਆਚਾਰ ਦੀ, ਉਸ ਸੱਭਿਆਚਾਰ ਦੀਆਂ ਚੀਜ਼ਾਂ ਦੀ ਜਿਹੜੀਆਂ ਸਾਡੇ ਤੋਂ ਅਲੋਪ ਹੋ ਰਹੀਆਂ ਨੇ। ਉਹ ਚੀਜ਼ਾਂ ਜਿਨ੍ਹਾਂ ਨਾਲ ਸਾਡੇ ਕੰਮ ਵੀ ਹੋਇਆ ਕਰਦੇ ਸੀ, ਸਾਡੇ ਕੰਮ ਸਰਿਆ ਵੀ ਕਰਦੇ ਸੀ ਤੇ ਉਹਨਾਂ ਚੀਜ਼ਾਂ ਦੇ ਨਾਲ ਸਾਡਾ ਮਨੋਰੰਜਨ ਵੀ ਹੋਇਆ ਕਰਦਾ ਸੀ। ਸੋ ਇਹਨਾਂ ਹੀ ਵਿਸਰੀਆਂ ਹੋਈਆਂ ਚੀਜ਼ਾਂ ਤੋਂ ਆਪਾਂ ਇੱਕ ਚੀਜ਼ ਦੀ ਗੱਲ ਕਰਨ ਲੱਗੇ ਹਾਂ, guhara। ਸੋ guhara ਜਿਹੜਾ ਸੀ ਉਹ ਪਿੰਡਾਂ ਦੀ ਸ਼ਾਨ ਹੋਇਆ ਕਰਦਾ ਸੀ। ਇਹ guhara ਜਿਹਦੇ ਵਿੱਚ ਕਿ ਪਾਥੀਆਂ ਪਾ ਕੇ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਰੱਖਦੀਆਂ ਸੀ ਤੇ ਉਸ ਨੂੰ ਲਿਪ ਪੋਚ ਕੇ ਸਾਜ ਸੰਵਾਰ ਕੇ ਉਹ ਪਾਥੀਆਂ ਰੂਪੀ ਬਾਲਣ ਜਿਹੜਾ ਸੀ ਉਹ ਸਾਲ ਭਰ ਦੇ ਲਈ ਸੰਭਾਲ ਕੇ ਰੱਖਦੀਆਂ ਸੀ। ਅਕਸਰ ਕਿਹਾ ਜਾਂਦਾ ਕਿ ਪਿੰਡਾਂ ਦਾ ਪਤਾ ਗੁਹਾਰਿਆਂ ਤੋਂ ਲੱਗਦਾ ਹੈ। ਸੋ ਇਸ ਕਰਕੇ guhara ਵੀ ਆਪਣੀ ਇੱਕ ਅਹਿਮ ਥਾਂ ਰੱਖਦਾ ਹੈ। ਸੋ ਇਸ ਰਚਨਾ ਦੇ ਵਿੱਚ ਲਿਖਾਰੀ ਸਤਨਾਮ ਸਿੰਘ ਪਲਹੇੜੀ ਨੇ ਉਸ ਵਿਸਰੇ ਹੋਏ ਸੱਭਿਆਚਾਰ ਦੀ ਗੱਲ ਕੀਤੀ ਹੈ, ਜਿਸ ਸੱਭਿਆਚਾਰ ਦੇ ਵਿੱਚ ਅਸੀਂ ਹੱਸੇ ਖੇਡੇ, ਅਸੀਂ ਮੌਜਾਂ ਮਾਣੀਆਂ। ਸੋ ਅੱਜ ਉਹ guhara ਕੁਝ ਆਪਣੀ ਵਿਥਿਆ ਦੱਸ ਰਿਹਾ, ਆਪਣੇ ਬੋਲ ਬੋਲ ਰਿਹਾ ਹੈ। ਸੋ ਆਓ ਆਪਾਂ ਦੇਖਦੇ ਹਾਂ ਗੁਹਾਰੇ ਬਾਰੇ ਇਸ ਰਚਨਾ ਦੇ ਵਿੱਚ ਲਿਖਾਰੀ ਨੇ ਕੀ ਲਿਖਿਆ। ਕਹਿੰਦੇ, ਸ਼ਾਨ ਨਹੀਂ ਰਹੀ ਬਣ ਕੇ ਵਿਚਾਰਾ ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ। ਕਦੇ ਵੱਡੇ ਵੱਡੇ ਪਿੰਡਾਂ ਵਿੱਚ ਸੀਗੀ ਮੇਰੀ ਠੁੱਕ, ਹੁਣ ਆਪਣੇ ਗਾਵਾਂ 'ਚ ਗਿਆ ਪਹਿਲਾਂ ਨਾਲੋਂ ਸੁੱਕ। ਅੱਜ ਬੌਣੇ ਜੇ ਸਿਲੰਡਰ ਤੋਂ ਹਾਰਾ ਬੋਲਦਾ, ਮੈਂ ਪਛੜੇ ਜੇ ਪਿੰਡ ਤੋਂ guhara ਬੋਲਦਾ। ਕਹਿੰਦੇ, ਕਦੇ ਆਂਢਣਾ ਗੁਆਂਢਣਾ ਸੀ ਚਾਵਾਂ ਨਾਲ ਆ ਕੇ, ਕਦੇ ਆਂਢਣਾ ਗੁਆਂਢਣਾ ਸੀ ਚਾਵਾਂ ਨਾਲ ਆ ਕੇ, ਦੇਣ ਪਾਥੀਆਂ ਦੇ ਗੇੜ ਗੋਲ ਘੇਰਾ ਜਿਹਾ ਬਣਾ ਕੇ। ਹੁਣ ਤੁਰ ਗਈ ਜਵਾਨੀ ਦੁਖਿਆਰਾ ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ। ਸੋ ਅੱਗੇ ਲਿਖਦੇ ਨੇ, ਕਹਿੰਦੇ, ਮੇਰੀ ਕੱਢ ਟੀਸੀ ਲਿਪ ਪੋਚ ਹੁੰਦੀ ਨਾਲ ਚਾਵਾਂ, ਮੇਰੀ ਕੱਢ ਟੀਸੀ ਲਿਪ ਪੋਚ ਹੁੰਦੀ ਨਾਲ ਚਾਵਾਂ, ਜੀ ਕਰਦਾ ਸੀ ਮੇਰਾ ਗੀਤ ਖੁਸ਼ੀਆਂ ਦੇ ਗਾਵਾਂ। ਅੱਜ ਹੰਝੂ ਮੇਰੀ ਅੱਖ ਵਿੱਚੋਂ ਖਾਰਾ ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ। ਸੋ ਆਖਰੀ ਪੈਰੇ 'ਚ ਲਿਖਦੇ ਨੇ, ਕਹਿੰਦੇ, ਹਰਿਆਵਲਾਂ ਵੀ ਮਾਣੀਆਂ, ਹਰਿਆਵਲਾਂ ਵੀ ਮਾਣੀਆਂ ਮੈਂ ਸੱਚੀ ਬੜੀਆਂ, ਘੀਆ ਤੋਰੀਆਂ ਸੀ ਵੇਲਾਂ ਬਣ ਉੱਤੇ ਚੜ੍ਹੀਆਂ। ਪਲਹੇੜੀ ਪਿੰਡ ਦੀ ਪਛਾਣ ਵਾਲਾ ਲਾਰਾ ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ, ਮੈਂ ਪਛੜੇ ਜੇ ਪਿੰਡ ਚੋਂ guhara ਬੋਲਦਾ। ਜੀ ਹਾਂ ਦੋਸਤੋ, ਇਹ ਸੱਚ ਹੈ ਕਿ ਭਾਵੇਂ ਅਜੋਕੇ ਸਮੇਂ ਦੇ ਵਿੱਚ ਸਾਡੇ ਬਾਲਣ ਦੇ ਤਰੀਕੇ ਬਦਲ ਗਏ ਨੇ, ਅੱਜ ਕੱਲ੍ਹ ਸਿਲੰਡਰ ਆ ਗਏ ਨੇ, ਇੰਡਕਸ਼ਨ ਆ ਗਏ ਨੇ, ਹੋਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਆ ਗਈਆਂ, ਪਰ ਜਿਨ੍ਹਾਂ ਨੇ ਉਸ ਸਮੇਂ ਪਿੰਡ ਵਿੱਚ ਬਣੇ ਗੁਹਾਰੇ ਦੀਆਂ ਪਾਥੀਆਂ ਦਾ ਆਨੰਦ ਮਾਣ ਕੇ ਨਿੱਘ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਸ਼ਾਇਦ ਅੱਜ ਇਹਨਾਂ ਸਾਧਨਾਂ ਤੋਂ ਉਨੀ ਖੁਸ਼ੀ ਨਾ ਮਿਲਦੀ ਹੋਵੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਗੁਹਾਰਿਆਂ ਨੂੰ ਕਿਸੇ ਕੀਮਤੀ ਚੀਜ਼ਾਂ ਵਾਂਗੂ ਸਾਂਭ-ਸਾਂਭ ਰੱਖਿਆ ਜਾਂਦਾ ਸੀ। ਸੋ ਕਈ ਪਿੰਡਾਂ ਦੇ ਵਿੱਚ ਅੱਜ ਵੀ ਇਹ ਗੁਹਾਰੇ, ਇਹ ਪਾਥੀਆਂ ਮੌਜੂਦ ਨੇ, ਪਰ ਬਹੁਤੇ ਪਿੰਡਾਂ ਦੇ ਵਿੱਚੋਂ ਇਹ ਅਲੋਪ ਹੁੰਦੇ ਜਾ ਰਹੇ ਨੇ। ਸੋ ਇਸ ਰਚਨਾ ਦੇ ਜ਼ਰੀਏ ਸਾਨੂੰ ਸਤਨਾਮ ਸਿੰਘ ਪਲਹੇੜੀ ਨੇ ਇੱਕ ਪਿੰਡ ਦੀ ਸ਼ਾਨ ਗੁਹਾਰੇ ਬਾਰੇ ਬੜਾ ਸੋਹਣਾ ਲਿਖ ਕੇ ਦਿੱਤਾ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਉਸ ਪੁਰਾਣੇ ਸਮੇਂ ਨੂੰ ਯਾਦ ਕਰਕੇ ਆਨੰਦ ਮਹਿਸੂਸ ਕੀਤਾ ਹੋਊ। ਸੋ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਾਡੇ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ।